ਕਾਂਡ 19ਵਾਂ। ਡਾਢੇ ਹੀ ਵਿਰਾਗ ਨਾਲ, ਜਿਵੇਂ ਵਰ੍ਹਿਆਂ ਪਿੱਛੋਂ ਮਿਲੀ ਹੋਵੇ, ਮਾਤਾ ਜੀ ਨੇ ਕ੍ਰਿਸ਼ਨਾ ਨੂੰ ਹਿੱਕ ਨਾਲ ਘੁੱਟਿਆ ਤੇ ਕਿੰਨਾ ਹੀ ਚਿਰ ਘੁੱਟੀ ਰੱਖਿਆ। ਤੇ ਇਸ ਘੁੱਟਣੀ ਵਿੱਚੋਂ ਅੱਜ ਜਿਹੜਾ ਆਨੰਦ ਕ੍ਰਿਸ਼ਨਾ ਨੂੰ ਆਇਆ, ਕਾਹਨੂੰ ਪਹਿਲਾਂ ਕਦੀ ਆਇਆ ਹੋਏਗਾ ਉਸ ਨੂੰ। ਏਡਾ ਸਨੇਹ ਤਾਂ ਉਸਨੇ ਆਪਣੀ ਬੇਬੇ ਦੇ ਸਪਰਸ਼ ਵਿੱਚੋਂ ਵੀ ਕਦੀ ਨਹੀਂ ਸੀ ਅਨੁਭਵ ਕੀਤਾ। "ਕਦੋਂ ਆਏ ਮਾਤਾ ਜੀ? ਪਹੁੰਚਣਾ ਤੇ ਪਰਸੋਂ ਸੀ, ਪਰ ਇੱਕ ਦਿਨ ਲੇਟ ਹੋ ਗਈ। ਕੱਲ੍ਹ ਸ਼ਾਮੀਂ ਆ ਰਹੀ ਆਂ। ਸੁਣਾ, ਪੜ੍ਹਾਈ ਠੀਕ-ਠਾਕ ਚੱਲ ਰਹੀ ਏ ਤੇਰੀ?" ਇਹ ਜਾਣ ਕੇ ਕਿ ਉਸ ਦੇ ਇਤਨਾ ਚਿਰ ਗੈਰ ਹਾਜ਼ਰ ਰਹਿਣ ਦਾ ਮਾਤਾ ਜੀ ਨੂੰ ਅਜੇ ਤੀਕ ਪਤਾ ਨਹੀਂ ਲੱਗਾ, ਕ੍ਰਿਸ਼ਨਾ ਨੂੰ ਇੱਕ ਤਰ੍ਹਾਂ ਦਾ ਸੰਤੋਖ ਹੀ ਹੋਇਆ, ਨਹੀਂ ਤਾਂ ਆਉਂਦਿਆਂ ਹੀ ਉਸ ਉੱਤੇ ਸਵਾਲਾਂ ਦੀ ਭਰਮਾਰ ਸ਼ੁਰੂ ਹੋ ਜਾਣੀ ਸੀ। "ਠੀਕ ਚੱਲ ਰਹੀ ਏ ਮਾਤਾ ਜੀ," ਉਸ ਬਨਾਵਟੀ ਜਿਹਾ ਜਵਾਬ ਦਿੱਤਾ। ਗੱਲਾਂ ਦਾ ਆਰੰਭ ਮਾਤਾ ਜੀ ਨੇ ਕੀਤਾ। "ਅੱਜ ਦਾ ਹੀ ਦਿਨ ਵਿਹਲਾ ਸੀ, ਸੋਚਦੀ ਪਈ ਸਾਂ ਪੈਦਲ ਜਾਵਾਂ ਕਿ ਰਿਕਸ਼ਾ ਤੇ। ਘਰ ਤੇਰੇ ਦਾ ਵੀ ਤਾਂ ਪਤਾ ਕੋਈ ਨਹੀਂ। ਅੱਟਾ ਸੱਟਾ ਤਾਂ ਦੱਸ ਦਿੱਤਾ ਸੀ ਪ੍ਰਬੋਧ ਨੇ, ਪਰ ਪਤਾ ਨਹੀਂ ਕਿੰਨੀ ਕੁ ਢੂੰਡ ਭਾਲ ਕਰਨੀ ਪੈਂਦੀ। ਸੋ ਚੰਗਾ ਹੋਇਆ ਤੂੰ ਮੇਰੀ ਖੇਚਲ ਬਚਾ ਦਿੱਤੀ, ਬੜਾ ਜ਼ਰੂਰੀ ਕੰਮ ਸੀ।" "ਖੇਚਲ ਬਚਾਣ ਲਈ ਨਹੀਂ ਮਾਤਾ ਜੀ," ਸਾਹਮਣੀ ਕੁਰਸੀ ਤੇ ਬੈਠਦੀ ਹੋਈ ਕ੍ਰਿਸ਼ਨਾ ਬੋਲੀ, "ਮੈਂ ਤੇ ਸਗੋਂ ਖੇਚਲ ਦੇਣ ਆਈ ਆਂ ਤੁਹਾਨੂੰ, ਨਾਲੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ ਅੱਜ ਤੁਹਾਡੇ ਨਾਲ ਮੈਂ। ਤੇ ਕੀ ਪਤਾ ਮੈਂ ਤੇਰੇ ਨਾਲੋਂ ਵੀ ਬਹੁਤੀਆਂ ਕਰਨੀਆਂ ਹੋਣ। ਚੰਗਾ, ਨਿੱਠ ਕੇ ਬੈਠ। ਦਿਹਾੜੀ ਸਾਰੀ ਆਪਣੀ ਏ, ਛੁੱਟੀ ਦਾ ਦਿਨ ਏ, ਕਿਹੜਾ ਰੋਜ਼-ਰੋਜ਼ ਲੱਭਦਾ ਏ। ਹੱਛਾ, ਪਹਿਲਾਂ ਇਹ ਦੱਸ ਲੈ ਕਿ ਤੂੰ ਕਾਹਦੇ ਲਈ ਖੇਚਲ ਦੇਣ ਆਈ ਏਂ ਮੈਨੂੰ?" ਤੇ ਜਵਾਬ ਵਿੱਚ ਕ੍ਰਿਸ਼ਨਾ ਨੇ ਆਪਣੀ ਭਰਜਾਈ ਦੀ ਬਿਮਾਰੀ ਬਾਰੇ ਸਾਰੀ ਕੈਫੀਅਤ ਦੱਸ ਦਿੱਤੀ। ਸੁਣਨ ਤੋਂ ਬਾਅਦ ਮਾਤਾ ਜੀ ਝੱਟ ਕੁ ਸੋਚੀਂ ਪਈ ਰਹੀ ਤੇ ਕੁਝ ਚਿੰਤਾਤੁਰ ਹੋ ਕੇ ਉਸ ਪੁੱਛਿਆ, "ਕੀ ਕਿਹਾ ਈ? ਕੱਲ੍ਹ ਪਰਸੋਂ ਤੋਂ ਸੋਜ਼ਾਂ ਸ਼ੁਰੂ ਹੋ ਗਈਆਂ ਨੇ? ਬੜੀ ਲੇਟ ਪਹੁੰਚੀ ਏਂ ਤੂੰ ਕ੍ਰਿਸ਼ਨਾ। ਮੂਰਖੇ, ਕੱਲ੍ਹ ਹੀ ਕਿਉਂ ਨਾ ਆ ਗਈਓਂ?" ਕ੍ਰਿਸ਼ਨਾ ਚਿੰਤਾ ਵਿੱਚ ਡੁੱਬ ਗਈ। ਉਸ ਦੀਆਂ ਅੱਖਾਂ ਵਿੱਚ ਨਿਰਾਸ਼ਾ ਛਾ ਗਈ। ਹੱਛਾ, ਕੁਰਸੀ ਤੋਂ ਉੱਠਦਿਆਂ ਮਾਤਾ ਜੀ ਨੇ ਪੁੱਛਿਆ, "ਕਿਸੇ ਡਾਕਟਰ ਨੂੰ ਦਿਖਵਾਇਆ ਸੀ?" "ਨਹੀਂ ਮਾਤਾ ਜੀ, ਓਹੜ ਪੋਹੜ ਹੀ ਕਰਦੇ ਰਹੇ ਹੁਣ ਤੀਕ।" "ਹੇ ਭਗਵਾਨ!" ਨਾਲ ਦੇ ਕਮਰੇ ਵੱਲ ਜਾਂਦੀ ਹੋਈ ਮਾਤਾ ਜੀ ਬੋਲੀ, "ਓਹ ਫੜ ਲਿਆ ਅੰਦਰੋਂ ਬੈਗ।" ਦੋਵੇਂ ਦੋਹਾਂ ਕਮਰਿਆਂ ਚੋਂ ਇਕੱਠੀਆਂ ਹੀ ਨਿਕਲੀਆਂ। ਮਾਤਾ ਜੀ ਨੇ ਹੱਥਾਂ 'ਚ ਫੜਿਆ ਹੋਇਆ ਕੁਝ ਨਿੱਕਾ ਸੁੱਕਾ ਸਮਾਨ ਬੈਗ ਵਿੱਚ ਭਰ ਲਿਆ ਤੇ ਫਿਰ ਮਾਈ ਨੂੰ ਘਰ ਦੀ ਸੌਂਪਣੀ ਕਰਦੀ ਹੋਈ ਬਰਾਂਡੇ ਚੋਂ ਬਾਹਰ ਨਿਕਲੀ। ਪਿੱਛੇ ਪਿੱਛੇ ਕ੍ਰਿਸ਼ਨਾ ਵੀ ਬੈਗ ਚੁੱਕੀ ਤੁਰੀ ਆ ਰਹੀ ਸੀ। ਰਿਕਸ਼ਾ ਕਿਤੇ ਕੋਈ ਦਿਖਾਈ ਨਹੀਂ ਦਿੱਤਾ, ਜਿਸ ਕਰਕੇ ਪੈਦਲ ਤੁਰਨ ਦਾ ਫੈਸਲਾ ਹੋਇਆ। ਗੱਲਾਂ ਕੱਥਾਂ ਵਿੱਚ ਉਂਜ ਵੀ ਪੈਂਡਾ ਸੌਖਾ ਕੱਟਿਆ ਜਾਂਦਾ ਹੈ, ਫਿਰ ਉਸ ਹਾਲਤ ਵਿੱਚ ਤਾਂ ਹੋਰ ਵੀ ਸੌਖਾ ਜਾਪਦਾ ਹੈ, ਜਦ ਦੋਹੀਂ ਪਾਸੀਂ ਕਰਨ ਵਾਲੀਆਂ ਗੱਲਾਂ ਦੇ ਤੋਦੇ ਉਸਰੇ ਪਏ ਹੋਣ।
ਕੈਸੀ ਗੁਜ਼ਰੀ ਕ੍ਰਿਸ਼ਨਾ? ਕਦੀ ਮੈਨੂੰ ਵੀ ਯਾਦ ਕੀਤਾ ਈ ਕਿ ਨਾ? ਨਹੀਂ ਮਾਤਾ ਜੀ, ਨਹੀਂ। ਯਾਦ ਮਾਤਾ ਜੀ ਉਦੋਂ ਹੀ ਕਿਸੇ ਨੂੰ ਕਰ ਸਕੀਦਾ ਏ ਜਦੋਂ ਬੰਦੇ ਦੇ ਹੋਸ਼ ਹਵਾਸ ਕਾਇਮ ਹੋਣ। ਕੀ ਮਤਲਬ? ਮਾਤਾ ਜੀ ਦੇ ਕਦਮ ਇੱਕ ਵਾਰੀ ਆਪ ਮੁਹਾਰੇ ਰੁਕ ਗਏ। ਪਿਛਲੇ 10 ਦਿਨਾਂ ਵਿੱਚ ਮਾਤਾ ਜੀ, ਹੌਂਕਾ ਭਰ ਕੇ, ਮੇਰੇ ਉੱਤੇ ਬਹੁਤ ਵੱਡੇ ਵੱਡੇ ਪਹਾੜ ਟੁੱਟੇ ਨੇ। ਸ਼ਾਇਰੀ ਛੱਡ ਕ੍ਰਿਸ਼ਨਾ। ਕਾਹਲਿਆਂ ਪੈ ਕੇ ਮਾਤਾ ਜੀ ਨੇ ਪੁੱਛਿਆ, ਵੇਰਵੇ ਨਾਲ ਦੱਸ ਸਭੋ ਕੁਝ ਮੈਨੂੰ। ਤੇ ਕ੍ਰਿਸ਼ਨਾ ਨੇ ਦੱਸਣਾ ਸ਼ੁਰੂ ਕੀਤਾ। ਵੇਰਵੇ ਦੀ ਮੁੱਢਲੀ ਤੰਦ ਸਕੂਲ ਦੇ ਵੱਡੇ ਫਾਟਕ ਤੋਂ ਆਰੰਭ ਹੋ ਕੇ ਅੰਤਲੀ ਤੰਦ ਛੋਟੇ ਸ਼ਿਮਲੇ ਦੇ ਬਾਜ਼ਾਰ ਲਾਗੇ ਜਾ ਕੇ ਖ਼ਤਮ ਹੋਈ। ਸਕੂਲ ਤੋਂ ਚੱਲ ਕੇ ਸੈਕਟਰੀਏਟ ਦੇ ਮੋੜ ਤੇ ਜਾ ਕੇ ਕਿਤੇ ਕ੍ਰਿਸ਼ਨਾ ਦੀ ਵਾਰਤਾ ਖ਼ਤਮ ਹੋਈ ਤੇ ਇਸ ਦੀ ਸਥਾਪਤੀ ਉੱਤੇ ਮਾਤਾ ਜੀ ਨੇ ਕ੍ਰਿਸ਼ਨਾ ਨੂੰ ਜੱਫੀ ਵਿੱਚ ਘੁੱਟ ਕੇ ਉਸ ਦਾ ਮੱਥਾ ਚੁੰਮਦਿਆਂ ਕਿਹਾ, ਕ੍ਰਿਸ਼ਨਾ, ਅੱਜ ਪਤਾ ਲੱਗਾ ਮੈਨੂੰ ਕਿ ਜਿੰਨਾ ਕੁਝ ਮੈਂ ਤੈਨੂੰ ਸਮਝਿਆ ਸੀ, ਤੂੰ ਉਸ ਤੋਂ ਬਹੁਤ ਉੱਚੀ ਏਂ। ਤੇਰੇ ਸਾਹਮਣੇ ਅੱਜ ਮੈਂ ਆਪਣੇ ਆਪ ਨੂੰ ਛੋਟੀ ਛੋਟੀ ਮਹਿਸੂਸ ਕਰ ਰਹੀ ਹਾਂ। ਇਹ ਤੇ ਮਾਤਾ ਜੀ, ਇਸ ਘੁੱਟਣੀ ਤੇ ਚੁੰਮਣੀ ਤੋਂ ਉਤਸ਼ਾਹਿਤ ਹੋ ਕੇ ਕ੍ਰਿਸ਼ਨਾ ਬੋਲੀ, ਤੁਹਾਡੀ ਹੀ ਸਾਰੀ ਕਰਾਮਾਤ ਹੈ, ਨਹੀਂ ਤੇ ਇਸ ਮੂੰਹ ਤੇ ਮਸਰਾਂ ਦੀ ਦਾਲ। ਤੇ ਕ੍ਰਿਸ਼ਨਾ ਹੱਸ ਪਈ। ਮੈਨੂੰ ਤੇਰੇ ਉੱਤੇ ਸੱਚੀ ਮੁੱਚੀ ਈਰਖਾ ਹੋ ਰਹੀ ਹੈ ਪੁੱਤਰੀ, ਪਰ ਇਸ ਈਰਖਾ ਨੇ ਮੈਨੂੰ ਅੱਜ ਇੱਕ ਨਵਾਂ ਸਬਕ ਸਿਖਾਇਆ ਏ। ਕਿਹੜਾ ਸਬਕ ਮਾਤਾ ਜੀ? ਕਿ ਸਿਧਾਂਤ ਹੋਰ ਚੀਜ਼ ਹੁੰਦੀ ਏ ਤੇ ਉਸ ਦਾ ਅਮਲ ਹੋਰ। ਮੇਰੇ ਕੋਲ ਜਿੰਨਾ ਸਿਧਾਂਤ ਹੈ, ਉਸ ਦੇ ਟਾਕਰੇ ਵਿੱਚ ਅਮਲ ਘੱਟ। ਪਰ ਤੂੰ, ਤੂੰ ਤੇ ਕ੍ਰਿਸ਼ਨਾ ਅੱਡੀ ਤੋਂ ਚੋਟੀ ਤੀਕ ਅਮਲ ਹੀ ਅਮਲ ਵਿੱਚ ਸਾਬਤ ਹੋਈ ਏਂ। ਇਸੇ ਕਰਕੇ ਮੈਨੂੰ ਤੇਰੇ ਉੱਤੇ ਈਰਖਾ ਹੋ ਰਹੀ ਏ। ਮੇਰੀ ਜ਼ਿੰਦਗੀ ਵਿੱਚ ਵੀ ਇਹੋ ਜਿਹਾ ਇੱਕ ਸਮਾਂ ਆਇਆ ਸੀ ਕ੍ਰਿਸ਼ਨਾ। ਉਦੋਂ ਮੈਂ ਤੇਰੀ ਹੀ ਉਮਰ ਦੀ ਜਾਂ 2-4 ਸਾਲ ਵੱਡੀ ਸਾਂ। ਕਾਸ਼ ਕਦੀ ਮੇਰੇ ਸੀਨੇ ਵਿੱਚ ਵੀ ਤੇਰੇ ਵਰਗਾ ਦਿਲ ਹੁੰਦਾ। ਤੇ ਕਹਿੰਦਿਆਂ ਕਹਿੰਦਿਆਂ ਮਾਤਾ ਜੀ ਨੇ ਇੱਕ ਡੂੰਘਾ ਲੰਮਾ ਹੌਂਕਾ ਭਰਿਆ। ਇਸ ਵੇਲੇ ਇਹ ਦੋਵੇਂ ਛੋਟੇ ਸ਼ਿਮਲੇ ਦੇ ਬਾਜ਼ਾਰ ਵਿੱਚੋਂ ਲੰਘ ਰਹੀਆਂ ਸਨ। ਮਾਤਾ ਜੀ ਦੀ ਛੇਕੜਲੀ ਗੱਲ ਸੁਣ ਕੇ ਤੇ ਉਸ ਨੂੰ ਹੌਕਾ ਭਰਦੀ ਤੱਕ ਕੇ ਕ੍ਰਿਸ਼ਨਾ ਦੀ ਜੁਗਿਆਸਾ ਵਧੀ ਜਾ ਰਹੀ ਸੀ, ਜਿਸ ਨੂੰ ਮਹਿਸੂਸ ਕਰਕੇ ਮਾਤਾ ਜੀ ਨੇ ਆਪਣੀ ਜੀਵਨੀ ਦਾ ਇੱਕ ਕਾਂਡ ਉਸ ਨੂੰ ਸੁਣਾਉਣਾ ਸ਼ੁਰੂ ਕੀਤਾ। ਮਾਤਾ ਜੀ ਉਦੋਂ ਭੈਣ ਜੀ ਹੁੰਦੇ ਸਨ ਤੇ ਉਸੇ ਜ਼ਮਾਨੇ ਵਿੱਚ ਇੱਕ ਸੁੰਦਰ ਮਨੁੱਖੇ ਤੇ ਰੱਜੇ ਪੁੱਜੇ ਗੱਭਰੂ ਨਾਲ ਭੈਣ ਜੀ ਦਾ ਪਿਆਰ ਹੋ ਗਿਆ, ਜਿਸ ਦਾ ਆਰੰਭ ਹੋਇਆ ਸਕੂਲ ਦੀ ਇੱਕ ਫੰਕਸ਼ਨ ਤੋਂ ਤੇ ਅੰਤ ਹੋਇਆ ਵਿਆਹ ਤੇ ਜਾ ਕੇ। ਤੇ ਪਿਆਰ ਦਾ ਜਨਾਜ਼ਾ ਉੱਠਿਆ ਉਦੋਂ ਜਦੋਂ 3-4 ਸਾਲਾਂ ਦੇ ਵਿਵਾਹਿਕ ਜੀਵਨ ਨੇ ਵੀ ਦੰਪਤੀ ਨੂੰ ਸੰਤਾਨ ਦਾ ਮੂੰਹ ਨਾ ਦਿਖਾਇਆ, ਜਿਸ ਕਰਕੇ ਉਸ ਦਾ ਪਤੀ ਇੱਕ ਹੋਰ ਦੁਲਹਨ ਲੈ ਆਇਆ। ਓ! ਕ੍ਰਿਸ਼ਨਾ ਦੇ ਅੰਦਰੋਂ ਹੂਕ ਨਿਕਲੀ। ਫੇਰ ਮਾਤਾ ਜੀ? ਅੱਧੇ ਚੰਨ ਦੀ ਗੁਲਾਈ ਵਾਲਾ ਛੋਟੇ ਸ਼ਿਮਲੇ ਦਾ ਬਾਜ਼ਾਰ ਖ਼ਤਮ ਹੋ ਚੁੱਕਾ ਸੀ ਤੇ ਹੁਣ ਇਹ ਦੋਵੇਂ ਕਸੂਮਟੀ ਰੋਡ ਤੇ ਜਾ ਰਹੀਆਂ ਸਨ। ਮਾਤਾ ਜੀ ਨੂੰ ਕੁਝ ਨਿਢਾਲ ਜਿਹੀ ਕਰ ਦਿੱਤਾ ਸੀ ਆਪਣੇ ਦੁਖਾਂਤ ਦੀ ਵਿਆਖਿਆ ਨੇ। ਨਾਲੇ ਪਿਛਲੀ ਚੜ੍ਹਾਈ ਕਰਕੇ ਉਹ ਥਕਾਵਟ ਵੀ ਮਹਿਸੂਸ ਕਰ ਰਹੀ ਸੀ। ਰਤਾ ਬੈਠ ਜਾਓ ਮਾਤਾ ਜੀ, ਬਾਗੜੀਆ ਹਾਊਸ ਲਾਗਲੇ ਮੋੜ ਪਾਸ ਰੁਕਦਿਆਂ ਕ੍ਰਿਸ਼ਨਾ ਨੇ ਕਿਹਾ। ਪਰ ਉਹ ਇਹ ਕਹਿੰਦੀ ਹੋਈ ਤੁਰੀ ਗਈ, ਰੁਕਣ ਦਾ ਵਕਤ ਨਹੀਂ ਬੇਟਾ, ਸਾਨੂੰ ਛੇਤੀ ਪਹੁੰਚਣਾ ਚਾਹੀਦਾ ਏ। ਤੇ ਉਵੇਂ ਹੀ ਤੁਰਦੀ ਹੋਈ ਉਹ ਆਪਣੇ ਦੁਖਾਂਤ ਦਾ ਉਤਰਾਧਰ ਸੁਣਾਈ ਜਾ ਰਹੀ ਸੀ। ਇਸ ਨੂੰ ਕੀ ਕਿਹਾ ਜਾਵੇ ਕ੍ਰਿਸ਼ਨਾ, ਕਿਸਮਤ ਦੇ ਕੜਛੇ ਕਿ ਹੋਣੀ ਦੀ ਖੇਡ, ਕਿ ਉਧਰ ਦੁਲਹਨ ਆਈ ਤੇ ਇੱਧਰ ਮੈਨੂੰ ਉਮੇਦਵਾਰੀ ਹੋ ਗਈ। ਪਰ ਇਸ ਉਮੇਦਵਾਰੀ ਨੇ ਮੇਰੇ ਕਸ਼ਟਾਂ ਨੂੰ ਘਟਾਉਣ ਦੀ ਬਜਾਏ ਨਵੀਆਂ ਮੁਸੀਬਤਾਂ ਦਾ ਬੂਹਾ ਖੋਲ੍ਹ ਦਿੱਤਾ ਮੇਰੇ ਲਈ। ਸੌਂਕਣ ਸਾੜਾ ਕੰਮ ਕਰ ਗਿਆ। ਕੰਮ ਕਰ ਗਿਆ? ਕਿਵੇਂ ਮਾਤਾ ਜੀ? ਭੈ-ਭੀਤ ਹੋ ਕੇ ਪੁੱਛਿਆ ਕ੍ਰਿਸ਼ਨਾ ਨੇ, ਜਿਸ ਦੇ ਜਵਾਬ ਵਿੱਚ ਮਾਤਾ ਜੀ ਨੇ ਥੋੜ੍ਹੇ ਵਿੱਚ ਹੀ ਗੱਲ ਖ਼ਤਮ ਕਰ ਦਿੱਤੀ। ਬਦਚਲਣੀ ਦਾ ਦੋਸ਼ ਲਾ ਕੇ ਮੈਨੂੰ ਘਰੋਂ ਕੱਢ ਦਿੱਤਾ ਗਿਆ ਕਿ ਪੇਟ ਵਿਚਲਾ ਬੱਚਾ ਮੇਰੇ ਪਤੀ ਦਾ ਨਹੀਂ, ਸੌਂਕਣ ਸਾੜੇ ਕਰਕੇ ਮੈਂ ਦੁਰਾਚਾਰ ਦੀ ਮਦਦ ਨਾਲ ਇਹ ਪ੍ਰਤੀਤ ਕੀਤਾ। ਝੱਟ ਕੁ ਗੁੰਮਸੁੰਮ ਤੁਰੀ ਜਾਣ ਤੋਂ ਬਾਅਦ ਇੰਨਾ ਕੁ ਹੋਰ ਕਹਿ ਦਿੱਤਾ, ਤਾਂਹੀਏਂ ਕਹਿੰਨੀ ਆਂ ਕ੍ਰਿਸ਼ਨਾ, ਜੇ ਕਦੀ ਉਦੋਂ ਮੇਰੇ ਸੀਨੇ ਵਿੱਚ ਵੀ ਤੇਰੇ ਵਰਗਾ ਦਿਲ ਹੁੰਦਾ ਤਾਂ ਕਿਉਂ ਮੈਂ ਨਿਰਦੋਸ਼ ਹੁੰਦੀ ਹੋਈ ਵੀ ਕੰਨ ਵਲੇਟ ਕੇ ਨਿਕਲ ਆਉਂਦੀ ਘਰੋਂ? ਕੀ ਉਹ ਮੇਰਾ ਘਰ ਨਹੀਂ ਸੀ? ਕੀ ਮੈਂ ਮੂੰਹ ਨਹੀਂ ਸਾਂ ਭੰਨ ਸਕਦੀ ਉਹਨਾਂ ਦਾ, ਜਿਨ੍ਹਾਂ ਮੇਰੀ ਮਾਸੂਮੀਅਤ ਉੱਤੇ ਦੋਸ਼ ਥਾਪਿਆ? ਕਸੂਮਟੀ 2 ਫਰਲਾਂਗ ਰਹਿ ਗਿਆ ਸੀ ਕਿ ਸਖ਼ਤ ਚੜ੍ਹਾਈ ਸ਼ੁਰੂ ਹੋ ਗਈ। ਥੋੜ੍ਹੀ ਦੇਰ ਸਾਹ ਲੈਣ ਲਈ ਦੋਵੇਂ ਇੱਕ ਦਰਖ਼ਤ ਹੇਠ ਖਲੋ ਗਈਆਂ। ਫੇਰ ਮਾਤਾ ਜੀ? ਫੇਰ ਕਿਸਮਤ ਦਾ ਧੀਏ, ਘਰ ਛੁੱਟਣ ਦੇ ਨਾਲ ਨੌਕਰੀ ਵੀ ਛੁੱਟ ਗਈ। ਮੌਤ ਤੋਂ ਬਿਨਾਂ ਕੋਈ ਠਾਹਰ ਨਹੀਂ ਸੀ ਦਿਖਾਈ ਦਿੰਦੀ। ਪਰ ਅੰਦਰੋਂ ਹੀ ਪਤਾ ਨਹੀਂ ਕਿਹੜੀ ਕੋਈ ਤਾਕਤ ਜਾਗ ਉੱਠੀ ਜਾਂ ਖ਼ਬਰੇ ਪੇਟ ਵਿਚਲੇ ਜੀਅ ਦੇ ਮੋਹ ਨੇ ਉਛਾਲਾ ਮਾਰਿਆ। ਮੈਂ ਡਿੱਗਦੀ ਡਿੱਗਦੀ ਖੜੋ ਗਈ ਤੇ ਪ੍ਰਬੋਧ ਨੂੰ ਪੇਟ ਵਿੱਚ ਚੁੱਕੀ ਸਹੁਰੇ ਸ਼ਹਿਰ ਤੋਂ ਨਿਕਲ ਤੁਰੀ। ਸੰਖੀਆ ਜ਼ਹਿਰ ਹੁੰਦਾ ਏ ਕ੍ਰਿਸ਼ਨਾ, ਪਰ ਕਹਿੰਦੇ ਨੇ ਜਿਸ ਨੂੰ ਪਚ ਜਾਵੇ ਉਸ ਨੂੰ ਹਮੇਸ਼ਾ ਲਈ ਨਿਰੋਗ ਬਣਾ ਦਿੰਦਾ ਏ। ਤੇ ਮੈਨੂੰ ਜਾਪਿਆ ਜਿਵੇਂ ਉਹ ਸੰਖੀਆ ਜਿਹੜਾ ਮੈਨੂੰ ਮਾਰਨ ਲਈ ਦਿੱਤਾ ਗਿਆ ਸੀ, ਮੈਨੂੰ ਪਚ ਗਿਆ। ਮੈਂ ਨਾ ਸਿਰਫ ਨਵੇਂ ਸਿਰੇ ਆਪਣੇ ਆਪ ਨੂੰ ਉਸਾਰਨ ਦੀ ਠਾਣ ਲਈ, ਬਲਕਿ ਮੇਰੇ ਅੰਦਰ ਇੱਕ ਹੋਰ ਵੀ ਲਗਨ ਜਾਗ ਉੱਠੀ ਕਿ ਆਪਣੀ ਹਮਜਿਨਸ ਜ਼ਾਤੀ ਲਈ ਵੀ ਕੁਝ ਕਰਾਂਗੀ।
ਉਹਨਾਂ ਅੰਦਰ ਨਾਰੀਪਣ ਦਾ ਅਹਿਸਾਸ ਜਗਾਵਾਂਗੀ, ਤਾਂ ਜੋ ਕਦੀ ਉਹਨਾਂ ਉੱਤੇ ਕੋਈ ਮੇਰੇ ਵਰਗੀ ਮੁਸੀਬਤ ਆ ਬਣੇ ਤਾਂ ਮੇਰੇ ਵਾਂਗ ਭਗੌੜਾ ਬਣਨ ਦੇ ਥਾਂ ਉਹ ਮੱਥਾ ਡਾਹ ਕੇ ਮੁਕਾਬਲਾ ਕਰ ਸਕਣ ਆਪਣੇ ਨਾਰੀ ਬਲ ਦੀ ਮਦਦ ਨਾਲ। ਤੇ ਮੈਂ ਵੇਖਿਆ, ਦਿਨੋਂ ਦਿਨ ਮੇਰੀ ਲਗਨ ਸਕਾਰਥੀ ਹੁੰਦੀ ਗਈ। ਜਦ ਇੱਕ ਹੋਰ ਸਕੂਲ ਵਿੱਚ ਮੈਨੂੰ ਪੜ੍ਹਾਉਣ ਦਾ ਮੌਕਾ ਮਿਲਿਆ, ਨਾਲੋਂ ਨਾਲ ਮੈਂ ਆਪਣੀ ਪੜ੍ਹਾਈ ਵੀ ਜਾਰੀ ਰੱਖੀ, ਜਿਸ ਦਾ ਫਲ ਰੂਪ ਮੈਂ ਹੈੱਡ ਮਿਸਟਰੈਸ ਦੇ ਦਰਜੇ ਤੇ ਜਾ ਪਹੁੰਚੀ। ਨਾਲੋਂ ਨਾਲ ਮੈਂ ਪ੍ਰਬੋਧ ਨੂੰ ਵੀ ਇਸ ਸੰਚੇ ਵਿੱਚ ਢਾਲਣ ਦਾ ਯਤਨ ਜਾਰੀ ਰੱਖਿਆ ਤੇ ਇਸ ਵਿੱਚ ਮੈਨੂੰ ਪੂਰੀ ਸਫਲਤਾ ਮਿਲੀ। ਪ੍ਰਬੋਧ ਨੂੰ ਜੋ ਕੁਝ ਬਣਾਉਣ ਦੀ ਮੇਰੀ ਖਾਹਿਸ਼ ਸੀ, ਉਦੋਂ ਵੀ ਵਧ ਕੇ ਸਾਬਤ ਹੋਇਆ ਉਹ। ਇਹੋ ਵਜ੍ਹਾ ਸੀ ਕ੍ਰਿਸ਼ਨਾ ਕਿ ਮੈਂ ਇੱਕ ਸਾਲ ਤੋਂ ਵੱਧ ਕਿਸੇ ਇੱਕ ਸਕੂਲ ਵਿੱਚ ਨਹੀਂ ਸੀ ਠਹਿਰਦੀ ਤੇ ਬਦਲੀ ਉੱਤੇ ਬਦਲੀ ਕਰਵਾਈ ਚਲੀ ਜਾਂਦੀ ਸਾਂ। ਪਰ ਹੁਣ ਤਾਂ ਇਹ ਹਾਲ ਹੈ ਕਿ ਸਕੂਲਾਂ ਵਾਲੇ ਖੁਦ ਹੀ ਮੇਰੀ ਸੇਵਾ ਪ੍ਰਾਪਤ ਕਰਨ ਲਈ ਮਹਿਕਮਾ ਤਾਲੀਮ ਨੂੰ ਅਰਜ਼ੀਆਂ ਭੇਜਦੇ ਰਹਿੰਦੇ ਨੇ। ਮੇਰੇ ਸੰਤੋਖ ਲਈ ਇਤਨਾ ਹੀ ਕਾਫੀ ਹੈ ਕਿ ਜਿਸ ਵੀ ਸਕੂਲ ਵਿੱਚ ਮੈਂ ਇੱਕ ਅੱਧ ਸਾਲ ਗੁਜ਼ਾਰਦੀ ਹਾਂ, ਉੱਥੇ ਹਾਈ ਕਲਾਸਿਸ ਦੀਆਂ ਥੋੜ੍ਹੀਆਂ ਕੁੜੀਆਂ ਮੇਰੀ ਮਨਮਰਜ਼ੀ ਦੀਆਂ ਮਿਲ ਜਾਂਦੀਆਂ ਨੇ। ਪਰ ਕ੍ਰਿਸ਼ਨਾ, ਤੂੰ ਤੇ ਮੇਰਾ ਸਾਰਾ ਰਿਕਾਰਡ ਹੀ ਮਾਤ ਕਰ ਦਿੱਤਾ ਪੁੱਤਰੀ। ਤਾਂਹੀਏਂ ਕਹਿੰਦੀ ਆਂ ਕਿ ਤੇਰਾ ਆਚਰਣ ਵੇਖ ਕੇ ਮੈਨੂੰ ਈਰਖਾ ਹੁੰਦੀ ਏ। ਮਾਤਾ ਜੀ ਤੁਰੇ ਜਾਂਦਿਆਂ ਕ੍ਰਿਸ਼ਨਾ ਨੇ ਉਸ ਦੇ ਮੋਢੇ ਨਾਲ ਸਿਰ ਜੋੜ ਕੇ ਕਿਹਾ, "ਮੈਨੂੰ ਸ਼ਰਮਿੰਦਿਆ ਨਾ ਕਰੋ, ਮੈਂ ਤੇ ਅਜੇ ਬੜਾ ਕੁਝ ਸਿੱਖਣਾ ਸੀ ਤੁਹਾਥੋਂ, ਜੇ ਮੇਰੀ ਪੜ੍ਹਾਈ ਨਾ ਛੁੱਟ ਜਾਂਦੀ।" "ਕੌਣ ਜੰਮਿਆ ਤੇਰੀ ਪੜ੍ਹਾਈ ਰੋਕਣ ਵਾਲਾ ਝੱਲੀਏ?" ਮਾਤਾ ਜੀ ਨੇ ਉਸ ਦੀ ਪਿੱਠ ਥਪਥਪਾਈ। "ਪਰਮਾਤਮਾ ਨੇ ਚਾਹਿਆ ਤਾਂ ਤੇਰੀ ਪੜ੍ਹਾਈ ਆਪਣੇ ਅਸਲ ਠਿਕਾਣੇ ਤੇ ਪਹੁੰਚ ਕੇ ਹੀ ਖਤਮ ਹੋਵੇਗੀ। ਹਾਂ, ਜ਼ਰਾ ਕਦਮ ਵਧਾ, ਅਸਾਂ ਕਾਫੀ ਦੇਰ ਕਰ ਦਿੱਤੀ ਏ।" ਕ੍ਰਿਸ਼ਨਾ ਦਾ ਘਰ ਨੇੜੇ ਆ ਪਹੁੰਚਿਆ ਸੀ। ਇੱਕ ਫਰਲਾਂਗ ਤੋਂ ਵੀ ਥੋੜ੍ਹੀ ਵਾਟ ਬਾਕੀ ਸੀ। ਦੋਹਾਂ ਨੇ ਕਦਮ ਤੇਜ਼ ਕਰ ਲਏ ਤੇ ਕੁਝ ਉਤਰਾਈ ਦਾ ਰਸਤਾ ਹੋਣ ਕਰਕੇ ਉਂਝ ਹੀ ਉਹਨਾਂ ਦੀ ਤੋਰ ਤਿੱਖੀ ਹੋ ਗਈ ਸੀ। "ਸੱਚ ਮਾਤਾ ਜੀ," ਕ੍ਰਿਸ਼ਨਾ ਨੇ ਹੋਰ ਗੱਲ ਛੇੜੀ, "ਤੁਸਾਂ ਕਿਹਾ ਸੀ ਕਿ ਤੁਸੀਂ ਕਿਸੇ ਬੜੇ ਜ਼ਰੂਰੀ ਕੰਮ ਲਈ ਮੈਨੂੰ ਮਿਲਣ ਜਾਣਾ ਸੀ। ਉਹ ਕਿਹੜਾ ਕੰਮ ਸੀ?" ਮਾਤਾ ਜੀ ਬੋਲੇ, "ਹੋਰ ਹੋਰ ਗੱਲਾਂ 'ਚ ਪੈ ਕੇ ਅਸਲ ਗੱਲ ਕਰਨ ਦਾ ਤਾਂ ਮੌਕਾ ਹੀ ਨਹੀਂ ਮਿਲਿਆ। ਗੱਲ ਕਾਫੀ ਲੰਮੀ ਏ ਕ੍ਰਿਸ਼ਨਾ, ਤੇ ਵਕਤ ਇਸ ਵੇਲੇ ਥੋੜ੍ਹਾ ਹੈ, ਸੋ ਹਾਲੇ ਸੰਖੇਪ ਵਿੱਚ ਹੀ ਦੱਸਾਂਗੀ। ਪ੍ਰਬੋਧ ਦਾ ਸ਼ਗਨ ਆਉਣ ਵਾਲਾ ਸੀ। ਕੁੜੀ ਵਾਲੇ ਚਿੱਠੀਆਂ ਪਾ ਰਹੇ ਸਨ। ਛੇਕੜ ਮੈਂ ਸੋਚਿਆ, ਹਫ਼ਤੇ ਦੀ ਛੁੱਟੀ ਲੈ ਕੇ ਪ੍ਰਬੋਧ ਦੇ ਨਾਲ ਹੀ ਕਿਉਂ ਨਾ ਚਲੀ ਜਾਵਾਂ। ਇਸੇ ਕਰਕੇ ਤੱਤ ਫੱਟ ਜਾਣਾ ਪੈ ਗਿਆ।" "ਤੇ ਫਿਰ ਹੋ ਗਈ ਸ਼ਗਨ ਦੀ ਰਸਮ?" ਕ੍ਰਿਸ਼ਨਾ ਨੇ ਦਮ ਟੁੱਟਵੇਂ ਜਿਹੇ ਲਹਿਜ਼ੇ ਵਿੱਚ ਪੁੱਛਿਆ। "ਨਹੀਂ।" "ਕਿਉਂ?" "ਪ੍ਰਬੋਧ ਨੇ ਇਨਕਾਰ ਕਰ ਦਿੱਤਾ ਸੀ ਉੱਥੇ ਜਾ ਕੇ।" "ਇਨਕਾਰ ਕਰ ਦਿੱਤਾ ਸੀ? ਕਿਉਂ?" "ਕਿਉਂ ਦਾ ਜਵਾਬ ਮੈਨੂੰ ਪੁੱਛਣੀ ਏਂ?" ਤੇ ਮਾਤਾ ਜੀ ਮੁਸਕਰਾ ਪਈ।
ਬੜੇ ਸੰਗਾਊ ਸੁਭਾਅ ਦਾ ਮੁੰਡਾ ਏ। ਮਾਤਾ ਜੀ ਛੇਤੀ-ਛੇਤੀ ਗੱਲ ਖ਼ਤਮ ਕਰਨ ਦੇ ਇਰਾਦੇ ਨਾਲ ਕਹਿ ਰਹੀ ਸੀ, ਜੇ ਟੁਰਨ ਤੋਂ ਪਹਿਲਾਂ ਹੀ ਦੱਸ ਦੇਂਦਾ ਤਾਂ ਕਾਹਨੂੰ ਜਾਣਾ ਪੈਂਦਾ ਤੇ ਕਿਉਂ ਛੁੱਟੀ ਲੈਂਦੀ। ਪਹਿਲਾਂ ਤਾਂ ਕਈ ਦਿਨ ਗੁੰਮਸੁੰਮ ਹੀ ਰਿਹਾ, ਛੇਕੜ ਜਦ ਮੈਂ ਬਹੁਤ ਹੀ ਮਜਬੂਰ ਕੀਤਾ ਤਾਂ ਖੁੱਲ੍ਹ ਪਿਆ ਇੱਕੋ ਵਾਰੀ। ਪਿਛਲੇ 1.5 ਮਹੀਨੇ ਤੋਂ ਲੈ ਕੇ ਉਸ ਰਾਤ ਤੱਕ ਦੀਆਂ ਰਤੀ ਰਵਾਲ ਗੱਲਾਂ ਉਸ ਸੁਣਾ ਦਿੱਤੀਆਂ ਮੈਨੂੰ ਤੇ ਨਾਲ ਆਪਣਾ ਆਖ਼ਰੀ ਫੈਸਲਾ ਵੀ। ਆਖ਼ਰੀ ਫੈਸਲਾ? ਕ੍ਰਿਸ਼ਨਾ ਨੇ ਉਤੇਜਿਤ ਨਜ਼ਰਾਂ ਨਾਲ ਮਾਤਾ ਜੀ ਵੱਲ ਤੱਕਦਿਆਂ ਪੁੱਛਿਆ। ਉਹ ਕੀ ਸੀ ਮਾਤਾ ਜੀ? ਪੁੱਛਣ ਵੇਲੇ ਕ੍ਰਿਸ਼ਨਾ ਦਾ ਚਿਹਰਾ ਨੱਕ ਦੀ ਘੋੜੀ ਤੋਂ ਲੈ ਕੇ ਪੁੜਪੁੜੀਆਂ ਤੀਕ ਲਾਲ ਹੋ ਗਿਆ। ਜਵਾਬ ਦੇਣ ਦੀ ਥਾਂ ਮਾਤਾ ਜੀ ਦੇ ਹੋਠਾਂ ਉੱਤੇ ਫੇਰ ਮਿੱਠੀ ਜਿਹੀ ਮੁਸਕਰਾਹਟ ਖੇਡ ਗਈ। ਉਦੋਂ ਦੋਵੇਂ ਕਸੂਮਟੀ ਦੀ ਆਬਾਦੀ ਵਿੱਚ ਤੁਰੀਆਂ ਜਾ ਰਹੀਆਂ ਸਨ। ਅੱਗੇ ਅੱਗੇ ਕ੍ਰਿਸ਼ਨਾ, ਪਿੱਛੇ ਪਿੱਛੇ ਮਾਤਾ ਜੀ। ਕ੍ਰਿਸ਼ਨਾ ਨੇ ਇੱਕ ਵਾਰੀ ਫੇਰ ਆਪਣੇ ਪ੍ਰਸ਼ਨ ਨੂੰ ਦੁਹਰਾਇਆ, ਜਿਸ ਦੇ ਜਵਾਬ ਵਿੱਚ ਮਾਤਾ ਜੀ ਬੋਲੀ, ਹੁਣ ਮੈਨੂੰ ਮਰੀਜ਼ ਬਾਰੇ ਸੋਚ ਵਿਚਾਰ ਕਰਨ ਦੀ ਲੋੜ ਏ ਕ੍ਰਿਸ਼ਨਾ। ਹਾਂ, ਇੱਕ ਗੱਲ ਚੇਤੇ ਰੱਖੀਂ, ਹਾਲੇ ਘਰ ਵਿੱਚ ਨਾ ਦੱਸੀਂ ਕਿ ਮੈਂ ਕੌਣ ਹਾਂ। ਇਹੋ ਕਹੀਂ ਕਿ ਇੱਕ ਨਰਸ ਹਾਂ, ਤੇਰੀ ਕਿਸੇ ਉਸਤਾਨੀ ਦੀ ਵਾਕਫ਼। ਔ ਜੇ ਸਾਡਾ ਰਾਇਲ ਪੈਲੇਸ ਮਾਤਾ ਜੀ, ਕ੍ਰਿਸ਼ਨਾ ਨੇ ਸਾਹਮਣੇ ਵੱਲ ਉਂਗਲ ਉਠਾ ਕੇ ਵਿਅੰਗੀ ਲਹਿਜ਼ੇ ਵਿੱਚ ਆਖਿਆ ਤੇ ਦੋਵੇਂ ਅੱਗੜ ਪਿੱਛੜ ਘਰ ਦਾਖ਼ਲ ਹੋਈਆਂ।